ਅਸੀਂ ਵਾਰੀ-ਵਾਰੀ ਬੇਨਤੀ ਕਰ ਰਹੇ ਹਾਂ ਪ੍ਰਸ਼ਾਸਨ ਨੂੰ ਕਿ ਸਾਨੂੰ ਜਿਹੜੇ ਗ੍ਰਿਫਤਾਰ ਕੀਤੇ ਹੋਏ ਮਰਦ ਔਰਤਾਂ ਸਾਡੇ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਕਾਰਕੁਨ ਹੈ, ਉਹਨਾਂ ਦੀ ਕੋਈ ਗਿਣਤੀ ਦਿੱਤੀ ਜਾਵੇ ਵੀ। ਭਗਵੰਤ ਮਾਨ ਸਰਕਾਰ ਮਜ਼ਦੂਰਾਂ ਵਾਸਤੇ ਬੋਦੀ ਵਾਲਾ ਤਾਰਾ ਜਿਹੜਾ ਉਹ ਸਾਬਤ ਹੋਈ ਆ, ਕਿਉਂਕਿ ਗਿਣਤੀ ਅਜੇ ਤੱਕ ਦੱਸੀ ਨਹੀਂ ਗਈ ਕਿ ਕਿੰਨੇ ਮਜ਼ਦੂਰ ਆ ਜਿਹੜੇ ਮਰਦ ਔਰਤਾਂ ਜਿਹੜੇ ਗ੍ਰਿਫਤਾਰ ਕੀਤੇ ਹੋਏ ਹੈਗੇ। ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦਾ ਪ੍ਰਧਾਨ ਮੁਕੇਸ਼ ਮਲੌਦ ਹੈ, ਉਹਦੇ ਘਰੇ ਪੁਲਿਸ ਨੇ ਉਹਦੇ ਜਿੰਡੇ ਕੁੰਡੇ ਤੋੜੇ ਹੈਗੇ ਆ, ਉਹਦੇ ਘਰ ਦੀ ਤੋੜ ਭੰਨ ਕੀਤੀ ਆ ਔਰ ਹੋਰ ਵੀ ਜਿਹੜੇ ਸਿਰਕੱਢ ਆਗੂ ਹੈਗੇ ਆ, ਉਹਨਾਂ ਦੇ ਘਰਾਂ ਦੇ ਵਿੱਚ ਛਾਪੇਮਾਰੀ ਕੀਤੀ ਆ। ਪੇਂਡੂ ਤੇ ਖੇਤ ਮਜ਼ਦੂਰ ਜਥੇਬੰਦੀਆਂ ਵੱਲੋਂ 2 ਜੂਨ ਨੂੰ ਸਾਰੇ ਪੰਜਾਬ ਦੇ ਵਿੱਚ ਡੀਸੀ ਦਫ਼ਤਰਾਂ ਦੇ ਰੋਸ ਪ੍ਰਦਰਸ਼ਨ ਰੱਖੇ ਹੋਏ ਆ। ਜਦੋਂ ਸਾਡੇ ਲੋਕਾਂ ਨੂੰ ਇਹ ਪਤਾ ਲੱਗਿਆ ਕਿ ਹਾਂ, ਜ਼ਮੀਨ ਦੀ ਕੋਈ ਅਹਿਮੀਅਤ ਹੈ, ਕਾਨੂੰਨ ਮੁਤਾਬਕ ਜ਼ਮੀਨ ਹੱਦਬੰਦੀ ਕਾਨੂੰਨ ਬਣਿਆ ਹੋਇਆ, ਕਾਨੂੰਨ ਮੁਤਾਬਕ ਪੰਚਾਇਤੀ ਜ਼ਮੀਨ 'ਚ ਤੀਜਾ ਹਿੱਸਾ ਸਾਡਾ ਬਣਦਾ ਹੈਗਾ।
ਪਿਛਲੇ ਸਮੇਂ ਤੋਂ ਪੰਜਾਬ ਦੇ ਵਿੱਚ ਜ਼ਮੀਨ ਨੂੰ ਲੈ ਕੇ ਮੁੱਦਾ ਕਾਫੀ ਭਖਿਆ ਤੇ ਤੁਹਾਨੂੰ ਪਤਾ ਹੀ ਹੋਣਾ ਕਿ ਇਸੇ ਜ਼ਮੀਨ ਦੇ ਮਾਮਲੇ ਨੂੰ ਲੈ ਕੇ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਵੱਲੋਂ 28 ਫਰਵਰੀ ਨੂੰ ਪਹਿਲਾਂ ਚਿਰਾਗ ਬਾਲਿਆ ਗਿਆ ਤੇ ਇਸ ਤੋਂ ਬਾਅਦ ਆ ਜਿਹੜਾ 20 ਮਈ ਨੂੰ ਸੰਗਰੂਰ ਦੇ ਲਾਗੇ ਬੇਗਮਪੁਰਾ ਵਸਾਉਣ ਦਾ ਐਲਾਨ ਕੀਤਾ ਗਿਆ, ਪਰ ਪ੍ਰੋਗਰਾਮ ਹੋ ਨਹੀਂ ਸਕਿਆਗਾ। ਤੁਹਾਨੂੰ ਦੱਸ ਦਈਏ ਕਿ ਵੱਡੀ ਗਿਣਤੀ ਦੇ ਵਿੱਚ ਮਜ਼ਦੂਰ ਸੀ ਜੋ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਜੇਲ੍ਹਾਂ ਦੇ ਵਿੱਚ ਡੱਕਿਆ ਗਿਆ। ਭਾਵੇਂ ਕੁਝ ਕੁ ਲੋਕ ਆ ਜਿਹੜੇ ਉਹ ਜੇਲ੍ਹ ਦੇ ਵਿੱਚੋਂ ਬਾਹਰ ਵੀ ਆ ਚੁੱਕੇ ਆ, ਪਰ ਹਜੇ ਵੀ ਵੱਡੀ ਗਿਣਤੀ ਦੇ ਵਿੱਚ ਲੋਕ ਆ ਜਿਹੜੇ ਉਹ ਜੇਲ੍ਹੀਂ ਡੱਕੇ ਹੋਏ ਆ। ਕਿੰਨੇ ਕੁ ਲੋਕ ਬਾਹਰ ਆਏ ਆ, ਕਿੰਨੇ ਕੁ ਲੋਕ ਹਜੇ ਵੀ ਡੱਕੇ ਹੋਏ ਆ, ਇਸ ਦੇ ਉੱਤੇ ਕੁਝ ਜਥੇਬੰਦੀਆਂ ਸੰਘਰਸ਼ ਵੀ ਕਰ ਚੁੱਕੀਆਂ। ਫਰੀਦਕੋਟ ਦੇ ਵਿੱਚ ਐਕਸ਼ਨ ਹੋਇਆ, ਹੋਰ ਕਈ ਥਾਵਾਂ ਦੇ ਉੱਤੇ ਪ੍ਰੋਟੈਸਟ ਹੋਏ ਵੀ ਉਹਨਾਂ ਮਜ਼ਦੂਰਾਂ ਨੂੰ ਛੱਡਿਆ ਜਾਣਾ ਚਾਹੀਦਾ। ਅੱਜ ਇਸ ਮੁੱਦੇ ਬਾਰੇ ਅਸੀਂ ਗੱਲਬਾਤ ਕਰਾਂਗੇ। ਸਾਡੇ ਨਾਲ ਪੇਂਡੂ ਮਜ਼ਦੂਰ ਜਥੇਬੰਦੀ ਤੋਂ ਸੂਬਾਈ ਆਗੂ ਮੰਗਾ ਸਿੰਘ ਵੈਰੋਕੇ ਮੌਜੂਦ ਨੇ। ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਬਾਈ ਜੀ, ਸਵਾਗਤ ਹੈ ਪਹਿਲਾਂ ਤਾਂ।
ਸ਼ੁਕਰੀਆ ਜੀ, ਧੰਨਵਾਦ।
ਜੀ। ਅੱਛਾ ਬਾਈ ਜੀ, ਹੁਣ ਤੀਕ ਕੀ ਸਟੇਟਸ ਹੈਗਾ ਜੋ ਮਜ਼ਦੂਰ ਪਿਛਲੇ ਦਿਨੀਂ ਜੇਲ੍ਹਾਂ ਦੇ ਵਿੱਚ ਡੱਕੇ ਸੀਗੇ? ਤੁਹਾਡੇ ਤੀਕ ਰਿਪੋਰਟ ਆਈ ਹੋਣੀ ਆ, ਕਿੰਨੇ ਕੁ ਮਜ਼ਦੂਰ ਆ ਜਿਹੜੇ ਉਸ ਦਿਨ ਚੱਕੇ ਗਏ ਤੇ ਉਹਨਾਂ ਵਿੱਚੋਂ ਕਿੰਨੀ ਕੁ ਗਿਣਤੀ ਹੈ ਜਿਹੜੀ ਉਹ ਛੱਡੀ ਗਈ ਤੇ ਕਿੰਨੀ ਕੁ ਗਿਣਤੀ ਹਲੇ ਅੰਦਰ ਹੈਗੀ?
ਦੇਖੋ, ਉਹਦੇ 'ਚ ਇਹ ਹੈਗਾ ਕਿ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਵੱਲੋਂ ਬੇਗਮਪੁਰਾ ਵਸਾਉਣ ਵਾਸਤੇ ਜਿਹੜੀ ਸੰਗਰੂਰ ਦੇ ਵਿੱਚ ਰਾਜੇ ਦੀ 927 ਏਕੜ ਜ਼ਮੀਨ ਹੈ, ਜਿਹੜੀ ਬੇਨਾਮੀ ਆ, ਉਹਦੇ ਤੇ ਬੇਗਮਪੁਰਾ ਵਸਾਉਣ ਜਾ ਰਹੇ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਬਹੁਤ ਸਾਰੇ ਕਾਰਕੁਨਾਂ ਨੂੰ, ਜਿਨ੍ਹਾਂ ਦੀ ਅਜੇ ਤੱਕ ਸਰਕਾਰ ਨੇ ਜਾਂ ਪੁਲਿਸ ਪ੍ਰਸ਼ਾਸਨ ਨੇ ਗਿਣਤੀ ਨਹੀਂ ਦੱਸੀ ਸਾਨੂੰ। ਅਸੀਂ ਵਾਰੀ-ਵਾਰੀ ਬੇਨਤੀ ਕਰ ਰਹੇ ਹਾਂ ਪ੍ਰਸ਼ਾਸਨ ਨੂੰ ਕਿ ਸਾਨੂੰ ਜਿਹੜੇ ਗ੍ਰਿਫਤਾਰ ਕੀਤੇ ਹੋਏ ਮਰਦ ਔਰਤਾਂ ਸਾਡੇ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਕਾਰਕੁਨ ਹੈ, ਉਹਨਾਂ ਦੀ ਕੋਈ ਗਿਣਤੀ ਦਿੱਤੀ ਜਾਵੇ ਵੀ ਇੰਨੀ ਇਸ ਜੇਲ੍ਹ 'ਚ ਹੈ, ਇੰਨੀ ਇਸ ਜੇਲ੍ਹ 'ਚ ਹੈ। ਪਰ ਭਗਵੰਤ ਮਾਨ ਸਰਕਾਰ ਮਜ਼ਦੂਰਾਂ ਵਾਸਤੇ ਬੋਦੀ ਵਾਲਾ ਤਾਰਾ ਜਿਹੜਾ ਉਹ ਸਾਬਤ ਹੋਈ ਆ, ਕਿਉਂਕਿ ਗਿਣਤੀ ਅਜੇ ਤੱਕ ਦੱਸੀ ਨਹੀਂ ਗਈ ਕਿ ਕਿੰਨੇ ਮਜ਼ਦੂਰ ਆ ਜਿਹੜੇ ਮਰਦ ਔਰਤਾਂ ਜਿਹੜੇ ਗ੍ਰਿਫਤਾਰ ਕੀਤੇ ਹੋਏ ਹੈਗੇ ਆ।
ਨਹੀਂ, ਕਾਫੀ ਸਾਰੇ ਮਜ਼ਦੂਰ ਆ ਜਿਹੜੇ, ਰਿਪੋਰਟਾਂ ਇਹ ਵੀ ਨਿਕਲ ਕੇ ਆਈਆਂ ਹੈਗੀਆਂ ਕਿ ਕਾਫੀ ਸਾਰੇ ਮਜ਼ਦੂਰ ਆ ਜਿਹੜੇ ਉਹ ਰਿਹਾ ਕਰ ਦਿੱਤੇ ਗਏ। ਰਿਹਾ ਹੁਣ ਤੀਕ ਕਿੰਨੀ ਕੁ ਗਿਣਤੀ ਦੇ ਵਿੱਚ ਹੋਏ ਹੈਗੇ ਤੁਹਾਡੀ ਨਿਗਾਹ ਦੇ ਵਿੱਚ?
ਲਗਭਗ ਕੋਈ 800 ਦੇ ਕਰੀਬ ਗ੍ਰਿਫਤਾਰੀ ਹੋਈ ਸੀਗੀ। ਅਜੇ ਤੱਕ ਜਿਹਨੂੰ ਆਪਾਂ ਕਹਿ ਦਈਏ ਕਿ ਕੋਈ 400, 450 ਬੰਦਾ ਜਿਹੜਾ ਰਿਹਾ ਕੀਤਾ। ਹਜੇ ਨਾਲ ਨਾਲ ਜਿਵੇਂ ਜਿਵੇਂ ਲੋਕਾਂ ਦਾ ਦਬਾਅ ਵੱਧ ਰਿਹਾ ਹੈਗਾ, ਜਿਵੇਂ ਹੁਣ ਜ਼ਮੀਨ ਹੱਦਬੰਦੀ ਕਾਨੂੰਨ ਦੀ ਮੰਗ ਨੂੰ ਲੈ ਕੇ ਮਜ਼ਦੂਰਾਂ ਦਾ ਇੱਕ ਸਾਂਝਾ ਮੋਰਚਾ ਬਣਿਆ ਹੋਇਆ ਹੈ, ਪੇਂਡੂ ਤੇ ਖੇਤ ਮਜ਼ਦੂਰ ਜਥੇਬੰਦੀਆਂ ਦਾ ਸਾਂਝਾ ਮੋਰਚਾ, ਉਹਨਾਂ ਵੱਲੋਂ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਜਿੰਨੇ ਵੀ ਜਿਹੜੇ ਕਾਰਕੁਨ ਗ੍ਰਿਫਤਾਰ ਹੈਗੇ ਆ, ਜਾਂ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦਾ ਪ੍ਰਧਾਨ ਮੁਕੇਸ਼ ਮਲੌਦ ਹੈ, ਉਹਦੇ ਘਰੇ ਪੁਲਿਸ ਨੇ ਉਹਦੇ ਜਿੰਡੇ ਕੁੰਡੇ ਤੋੜੇ ਹੈਗੇ ਆ, ਉਹਦੇ ਘਰ ਦੀ ਤੋੜ ਭੰਨ ਕੀਤੀ ਆ, ਔਰ ਹੋਰ ਵੀ ਜਿਹੜੇ ਸਿਰਕੱਢ ਆਗੂ ਹੈਗੇ ਆ ਉਹਨਾਂ ਦੇ ਘਰਾਂ ਦੇ ਵਿੱਚ ਛਾਪੇਮਾਰੀ ਕੀਤੀ ਆ, ਜਿਹਦੇ ਖਿਲਾਫ ਪੇਂਡੂ ਤੇ ਖੇਤ ਮਜ਼ਦੂਰ ਜਥੇਬੰਦੀਆਂ ਵੱਲੋਂ 2 ਜੂਨ ਨੂੰ ਸਾਰੇ ਪੰਜਾਬ ਦੇ ਵਿੱਚ ਡੀਸੀ ਦਫ਼ਤਰਾਂ ਦੇ ਰੋਸ ਪ੍ਰਦਰਸ਼ਨ ਰੱਖੇ ਹੋਏ ਨੇ।
ਜੀ, ਅੱਛਾ, ਤੁਹਾਡੀ ਜਥੇਬੰਦੀ ਦੀ ਕਿਸ ਤਰ੍ਹਾਂ ਦੀ ਤਿਆਰੀ ਹੈਗੀ ਹੈ ਇਸ ਮਾਮਲੇ ਨੂੰ ਲੈ ਕੇ? ਕਿੱਥੇ ਕਿੱਥੇ ਪ੍ਰੋਟੈਸਟ ਕਰ ਰਹੇ ਹੋ ਤੁਸੀਂ?
ਉਹਦੇ 'ਚ ਜਿੱਥੇ ਵੀ ਸਾਡੇ ਲਗਭਗ 10 ਜ਼ਿਲ੍ਹਿਆਂ ਦੇ ਵਿੱਚ ਅਸੀਂ ਪੇਂਡੂ ਮਜ਼ਦੂਰ ਯੂਨੀਅਨ ਪੰਜਾਬ ਵੱਲੋਂ ਵੱਡੀ ਪੱਧਰ ਤੇ ਸ਼ਮੂਲੀਅਤ ਇਸ ਪ੍ਰੋਗਰਾਮਾਂ ਦੇ ਵਿੱਚ ਕਰ ਰਹੇ ਹਾਂ, ਕਿਉਂਕਿ ਸਾਡਾ ਮੰਨਣਾ ਇਹ ਆ ਕਿ ਜਦੋਂ ਦੀ ਹਰੀ ਕ੍ਰਾਂਤੀ ਆਈ ਹੈਗੀ ਆ ਤਾਂ ਬਹੁਤ ਸਾਰੇ ਹੱਥ ਆ ਜਿਹੜੇ ਉਹ ਵਿਹਲੇ ਹੋ ਗਏ ਆ। ਹੋਰ ਕੋਈ ਕਾਰੋਬਾਰ ਨਾ ਹੋਣ ਕਰਕੇ, ਹੋਰ ਕੋਈ ਕੰਮ ਧੰਦਾ ਨਾ ਹੋਣ ਕਰਕੇ ਜ਼ਮੀਨ ਹੀ ਇੱਕ ਕਾਰੋਬਾਰ ਦਾ ਸਾਧਨ ਹੈ। ਜ਼ਮੀਨ ਹੀ ਇੱਕ ਜਿਹਨੂੰ ਆਪਾਂ ਕਹਿ ਦਈਏ ਕਿ ਮਜ਼ਦੂਰ ਵਾਸਤੇ ਇੱਕ ਗੁਣਕਾਰੀ ਸਾਬਤ ਹੋ ਰਹੀ ਹੈਗੀ ਜਾਂ ਹੋਊਗੀ, ਕਿਉਂਕਿ ਜ਼ਮੀਨ ਕੱਲਾ ਜ਼ਮੀਨ ਦਾ ਟੁਕੜਾ ਹੀ ਨਹੀਂ ਹੈਗਾ, ਜ਼ਮੀਨ ਸਾਡੇ ਮਾਣ ਸਨਮਾਨ ਦੀ ਲੜਾਈ ਵੀ ਆ। ਉਹ ਕਿਵੇਂ ਆ? ਕਿਉਂਕਿ ਜਦੋਂ ਵੱਡੇ ਚੌਧਰੀਆਂ ਦੇ ਖੇਤਾਂ ਦੇ ਵਿੱਚ ਸਾਡੀਆਂ ਮਾਵਾਂ, ਸਾਡੀਆਂ ਭੈਣਾਂ ਜਾਂਦੀਆਂ ਹੈਗੀਆਂ, ਮਗਰੋਂ ਆਵਾਜ਼ ਆਉਂਦੀ ਆ, ਕਿਹੜੀ ਆ ਤੂੰ, ਕੌਣ ਹੈ? ਤਾਂ ਜਦੋਂ ਸਾਡੇ ਲੋਕਾਂ ਨੂੰ ਇਹ ਪਤਾ ਲੱਗਿਆ ਕਿ ਹਾਂ, ਜ਼ਮੀਨ ਦੀ ਕੋਈ ਅਹਿਮੀਅਤ ਹੈ, ਕਾਨੂੰਨ ਮੁਤਾਬਕ ਜ਼ਮੀਨ ਹੱਦਬੰਦੀ ਕਾਨੂੰਨ ਬਣਿਆ ਹੋਇਆ, ਕਾਨੂੰਨ ਮੁਤਾਬਕ ਪੰਚਾਇਤੀ ਜ਼ਮੀਨ 'ਚ ਤੀਜਾ ਹਿੱਸਾ ਸਾਡਾ ਬਣਦਾ ਹੈਗਾ। ਜਦੋਂ ਇਹ ਮੰਗ ਕਰਨ ਲੱਗੇ ਲੋਕ ਜਾਂ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਜਾਂ ਹੋਰ ਮਜ਼ਦੂਰ ਜਥੇਬੰਦੀਆਂ, ਤਾਂ ਇੱਥੋਂ ਦੀ ਜਿਹੜੀ ਕਾਰਪੋਰੇਟ ਦੀ ਦਲਾਲ ਸਰਕਾਰ ਆ, ਉਹਨੂੰ ਹਜਮ ਨਹੀਂ ਆਈ। ਇੱਥੋਂ ਦੇ ਜਿਹੜੇ ਘੜੰਮ ਚੌਧਰੀ ਆ, ਉਹਨਾਂ ਨੂੰ ਹਜਮ ਨਹੀਂ ਆਈ ਇਹ ਗੱਲ, ਕਿਉਂਕਿ ਜ਼ਮੀਨ ਦਾ ਮਸਲਾ ਜਿਹੜਾ ਹੈਗਾ ਉਹ ਦਲਿਤਾਂ ਦੀ ਮੁਕਤੀ ਨਾਲ, ਮਜ਼ਦੂਰਾਂ ਦੀ ਮੁਕਤੀ ਨਾਲ, ਮਜ਼ਦੂਰਾਂ ਦੇ ਮਾਣ ਸਨਮਾਨ ਨਾਲ ਜੁੜਿਆ ਹੋਇਆ ਹੈ। ਇਸ ਕਰਕੇ ਅਸੀਂ ਕਹਿੰਦੇ ਹਾਂ ਕਿ ਪੰਚਾਇਤੀ ਜ਼ਮੀਨ ਦੀ ਜਿਹੜੀ ਬੋਲੀ ਆ, ਉਹ ਤਾਂ ਐਸਸੀ ਧਰਮਸ਼ਾਲਾ 'ਚ ਵੀ ਹੋਵੇ, ਉਹਦਾ ਘੱਟ ਰੇਟ ਤੇ ਉਹ ਮਜ਼ਦੂਰਾਂ ਨੂੰ ਮਿਲੇ ਵੀ। ਦੂਜੀ ਗੱਲ ਇਹ ਹੈਗੀ ਆ ਕਿ ਭਾਰਤ ਦਾ ਕਾਨੂੰਨ ਕਹਿ ਰਿਹਾ ਕਿ 17.5 ਏਕੜ ਤੋਂ ਵੱਧ ਕੋਈ ਜ਼ਮੀਨ ਰੱਖ ਨਹੀਂ ਸਕਦਾਗਾ। ਬਾਕੀ ਜੇ ਕਾਨੂੰਨ ਹੱਦਬੰਦੀ ਹੋ ਗਈ ਆ, ਜ਼ਮੀਨ ਹੱਦਬੰਦੀ ਹੋ ਗਈ ਆ, ਤਾਂ ਉਹਨੂੰ ਵੰਡਣਾ ਵੀ ਜ਼ਰੂਰੀ ਆ। ਅਸੀਂ ਕੋਈ ਆਮ ਕਿਸਾਨਾਂ ਦੀ ਜ਼ਮੀਨ ਦੀ ਗੱਲ ਨਹੀਂ ਕਰਦੇਗੇ, ਕਿਉਂਕਿ ਪੰਜਾਬ ਦੇ ਵਿੱਚ 70% ਕਿਸਾਨ ਇਹੋ ਜਿਹੇ ਨੇ ਜਿਹੜੇ ਲਗਭਗ ਕੋਈ 5 ਏਕੜ ਤੱਕ ਜ਼ਮੀਨ ਵਾਲੇ ਹੈਗੇ ਨੇ, ਜਿਨ੍ਹਾਂ ਕੋਲੇ 5 ਏਕੜ ਤੋਂ ਵੱਧ ਤੋਂ ਵੱਧ 6 ਏਕੜ ਤੱਕ ਜ਼ਮੀਨ ਹੈ। ਦੂਜੇ ਜਿਹੜੇ ਜਿਨ੍ਹਾਂ ਨੂੰ ਆਪਾਂ ਕਹਿ ਦਈਏ ਕੁਛ ਕੁ ਇਸ ਤਰ੍ਹਾਂ ਦੇ ਵੀ ਹੈਗੇ ਆ ਜਿਹੜੇ ਜ਼ਮੀਨ ਡੰਗਰ ਵੱਛਾ ਆਪਦਾ ਵੇਚ ਕੇ ਦਿਹਾੜੀਆਂ ਲਾ ਰਹੇ ਹੈਗੇ ਆ। ਤਾਂ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੀ ਜਿਹੜੀ ਜ਼ਮੀਨ ਹੱਦਬੰਦੀ ਕਾਨੂੰਨ ਨੂੰ ਲਾਗੂ ਕਰਵਾਉਣ ਵਾਸਤੇ ਜਿਹੜਾ ਸੰਘਰਸ਼ ਵਿੱਢਿਆ ਹੋਇਆ ਜਾਂ ਉਹਨਾਂ ਨੇ ਬੇਗਮਪੁਰਾ ਵਸਾਉਣ ਦਾ ਜਿਹੜਾ ਇੱਕ ਚਿਤਵਿਆ ਹੋਇਆ, ਉਹ ਵਸਣਾ ਚਾਹੀਦਾ। ਔਰ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਨੇ ਜ਼ਮੀਨ ਦੇ ਸਵਾਲ ਨੂੰ ਦਲਿਤਾਂ ਦੇ, ਮਜ਼ਦੂਰਾਂ ਦੇ ਏਜੰਡੇ ਤੇ ਲੈ ਆਂਦਾ ਕਿ ਆਹ ਜ਼ਮੀਨ ਦਾ ਸਵਾਲ ਹੈ ਜਿਹੜਾ, ਜਾਂ ਜ਼ਮੀਨ ਹੈਗੀ ਆ, ਉਹ ਇਕੱਲੀ ਜੱਟ ਦੀ ਮਾਂ ਨਹੀਂ ਹੁੰਦੀਗੀ, ਉਹ ਓਨੇ ਹੀ ਕਾਨੂੰਨ ਮੁਤਾਬਕ ਮਜ਼ਦੂਰ ਦੀ ਮਾਂ ਹੈ। ਇਸ ਕਰਕੇ ਜ਼ਮੀਨ ਦੀ ਲੜਾਈ ਹੈ ਜਿਹੜੀ, ਮਜ਼ਦੂਰ ਭਾਈਚਾਰਾ ਆਪਦੀ ਮਾਨ ਸਨਮਾਨ ਦੀ ਲੜਾਈ ਵਜੋਂ ਦੇਖਦਾ ਹੈ।
ਜੀ। ਅੱਛਾ ਬਾਈ ਜੀ, ਜਦੋਂ ਤੋਂ ਚਿਰਾਗ ਬਾਲਿਆ ਗਿਆ, ਚਿਰਾਗ ਬਾਲਣ ਤੋਂ ਬਾਅਦ ਆ ਜਿਹੜਾ ਜਿੱਦੇ ਕਬਜ਼ਾ ਕਰਨਾ ਸੀਗਾ 20 ਮਈ ਨੂੰ, ਇੱਕ ਆਪਣੇ ਆਪ ਨੂੰ ਬੁੱਧੀਜੀਵੀ ਕਹਾਉਣ ਵਾਲਾ ਤਬਕਾ, ਉਹਨਾਂ ਵੱਲੋਂ ਇਹ ਸਵਾਲ ਉਠਾਇਆ ਗਿਆ ਵੱਡੇ ਪੱਧਰ ਦੇ ਉੱਤੇ ਕਿ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਆ ਜਿਹੜੀ, ਉਹ ਅੱਕਾਂ ਦੇ ਵਿੱਚ ਡਾਂਗਾਂ ਮਾਰ ਰਹੀ ਆ। ਹੁਣ ਜਿਹੜੀ ਜ਼ਮੀਨ ਦੀ ਵੰਡ ਦੀ ਕੋਈ ਏਡੀ ਵੱਡੀ ਗੱਲ ਹੀ ਨਹੀਂ ਗੀ, ਹੁਣ ਕੋਈ ਇੱਥੇ ਜ਼ਗੀਰਦਾਰੀ ਨਹੀਂ ਗੀ, ਹੁਣ ਤੇ ਇੱਥੇ ਸਰਮਾਏਦਾਰੀ ਆ। ਕਿਵੇਂ ਦੇਖਦੇ ਹੋ ਕਿ ਵਾਕਈ ਇੱਥੇ ਸਰਮਾਏਦਾਰੀ ਆ, ਕਿ ਵਾਕਈ ਜ਼ਮੀਨ ਦਾ ਕੋਈ ਮਾਮਲਾ ਹੀ ਹੈ ਨਹੀਂ ਗਾ ਇੱਥੇ?
ਦੇਖੋ, ਇਹ ਤਾਂ ਉਹ ਗੱਲ ਹੈ ਕਿ ਜਿਵੇਂ ਭਗਵੰਤ ਮਾਨ ਗੀਤ ਗਾਉਂਦਾ ਹੁੰਦਾ ਸੀਗਾ, ਤੂੰ ਮਘਦਾ ਰਹੀਂ ਵੇ ਸੂਰਜਾ, ਨਾਲ ਕਰਮਜੀਤ ਅਨਮੋਲ ਉਹਦਾ ਸਾਥ ਦੇ ਰਿਹਾ ਹੈਗਾ। ਇਹ ਉਹ ਬੁੱਧੀਜੀਵੀ ਹੈ ਜਿਹੜੇ ਉਹਨਾਂ ਦੇ ਉਸ ਬੋਲ ਦੇ ਤਾਂ ਵਾਹ ਵਾਹ ਕਰਦੇ ਆ, ਪਰ ਜਦੋਂ ਕੰਮੀਆਂ ਦੇ ਸੂਰਜਾਂ ਨੂੰ ਜਾਂ ਜਿਹਨੂੰ ਆਪਾਂ ਕਹਿ ਦਈਏ ਕਿ ਕੰਮੀਆਂ ਤੇ ਜਿਹੜਾ ਤਸ਼ੱਦਦ ਹੋਇਆ, ਉਹ ਉਹਨਾਂ ਨੂੰ ਕੰਮੀਆਂ ਦੇ ਵਿਹੜੇ ਵਾਲਾ ਦਰਦ ਜਾਗਿਆ ਨਹੀਂ, ਭਗਵੰਤ ਮਾਨ ਦੇ ਗੀਤ ਵਾਲਾ ਜਾਗ ਪਿਆ ਹੈਗਾ। ਇਸ ਕਰਕੇ ਜ਼ਮੀਨ ਦਾ ਜਿਹੜਾ ਮਾਮਲਾ ਹੈਗਾ, ਇਹ ਲੋਕਾਂ ਦੀ ਮਾਨ ਸਨਮਾਨ ਦੀ ਲੜਾਈ ਹੈ ਔਰ ਬਹੁਤ ਸਾਰਾ ਬੁੱਧੀਜੀਵੀ ਤਬਕਾ ਜਿਹੜਾ ਜ਼ਮੀਨ ਦੇ ਸਵਾਲ ਨੂੰ ਮੁਖਾਤਬ ਹੋਣਾ ਹੀ ਨਹੀਂ ਚਾਹੁੰਦਾ, ਸਿਰਫ ਤੇ ਸਿਰਫ ਮਾੜੀਆਂ ਮੋਟੀਆਂ ਰਿਆਇਤਾਂ ਤੇ, ਸਿਰਫ ਤੇ ਸਿਰਫ ਬੁੱਧੀਜੀਵੀ ਆਪਦੇ ਆਪ ਨੂੰ ਚਮਕਾਉਣ ਵਾਸਤੇ, ਸਿਰਫ ਤੇ ਸਿਰਫ ਆਪਦਾ ਜਿਵੇਂ ਆਪਾਂ ਕਹਿ ਦਈਏ ਕਿ ਜੋ ਉਹਨਾਂ ਦਾ ਹੈਗਾ ਹੁੰਦਾ ਉਹ ਚਮਕਾਉਣ ਵਾਸਤੇ। ਇਸ ਕਰਕੇ ਮਜ਼ਦੂਰਾਂ ਦੇ ਨਾਲ ਤਾਂ ਜਿਵੇਂ ਆਪਾਂ ਕਹਿ ਸਕਦੇ ਹਾਂ ਕਿ ਇੱਥੋਂ ਦੇ ਮੁੱਖ ਮੰਤਰੀ ਨੇ 9 ਵਾਰੀ ਮੀਟਿੰਗਾਂ ਰੱਖ ਕੇ ਜਿਹੜੀ ਉਹ ਮੀਟਿੰਗਾਂ ਕੈਂਸਲ ਕਰਤੀਆਂ, ਮਿਲਿਆ ਨਹੀਂ ਹੈਗਾ। ਇਸ ਕਰਕੇ ਉਹਨਾਂ ਬੁੱਧੀਜੀਵੀਆਂ ਨੂੰ ਇਹ ਸਵਾਲ ਹੈ ਕਿ ਜਦੋਂ ਭਗਵੰਤ ਮਾਨ ਕਹਿੰਦਾ ਸੀਗਾ ਕਿ ਤੂੰ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਉਦੋਂ ਤਾਂ ਤੁਸੀਂ ਤਾੜੀਆਂ ਮਾਰਦੇ ਸੀ। ਜਦੋਂ ਕੰਮੀਆਂ ਦੇ ਵਿਹੜਿਆਂ ਤੇ ਜਾਂ ਕੰਮੀਆਂ ਤੇ ਇਹ ਆਫਤ ਆ ਗਈ ਹੈਗੀ ਆ, ਗ੍ਰਿਫਤਾਰ ਹੋ ਗਏ ਹੈਗੇ ਆ, ਤੇ ਇਹਨਾਂ ਨੂੰ ਮੂੰਹ ਦੇ ਵਿੱਚ ਘੁੰਗਣੀਆਂ ਪਾਉਣੀਆਂ ਪੈ ਗਈਆਂ ਹੈਗੀਆਂ, ਕਿਉਂਕਿ ਸਾਡਾ ਇਹ ਮੰਨਣਾ ਹੈ ਕਿ ਇਹ ਬੁੱਧੀਜੀਵੀ ਵੀ ਸਰਕਾਰ ਦੇ ਹੱਥ ਠੋਕੇ ਬਣ ਕੇ ਕੰਮ ਕਰ ਰਹੇ ਹੈਗੇ ਆ, ਨਾ ਕਿ ਮਜ਼ਦੂਰ ਜਮਾਤ ਦੀ ਮੁਕਤੀ ਲਈ ਜਾਂ ਨਾ ਕਿ ਮਜ਼ਦੂਰ ਜਮਾਤ ਦੀ ਵਧੀਆ ਜ਼ਿੰਦਗੀ ਲਈ।
ਤੇ ਬਾਈ ਜੀ, ਮੇਰਾ ਸਵਾਲ ਆ ਜਿਹੜਾ ਉਹ ਇਹ ਸੀਗਾ ਕਿ ਜੋ ਇਹ ਗੱਲ ਆਖੀ ਜਾ ਰਹੀ ਕਿ ਪੰਜਾਬ ਦੇ ਵਿੱਚ ਤਾਂ ਪੂੰਜੀਵਾਦੀ ਢਾਂਚਾ ਹੈਗਾ, ਸਰਮਾਏਦਾਰੀ ਹੈਗੀ ਆ, ਪੰਜਾਬ ਦੇ ਵਿੱਚ ਤਾਂ ਜ਼ਗੀਰਦਾਰੀ ਸਿਸਟਮ ਹੀ ਹੈ ਨਹੀਂਗਾ। ਜੇ ਜ਼ਗੀਰਦਾਰੀ ਸਿਸਟਮ ਹੋਵੇ ਤਾਂ ਜ਼ਮੀਨ ਵਾਲੀ ਲੜਾਈ ਆ ਜਿਹੜੀ ਉਹ ਲੜੀ ਜਾ ਸਕਦੀ ਹੈਗੀ ਆ। ਕਿਵੇਂ ਦੇਖਦੇ ਹੋ ਇਸ ਸਵਾਲ?
ਉਹਦੇ 'ਚ ਇਹ ਹੈਗਾ ਕਿ ਅੱਜ ਜੇਕਰ ਦੇਖੀਏ ਕਿ ਜੇ ਪੰਜਾਬ ਦੇ ਵਿੱਚ ਜ਼ਗੀਰਦਾਰਾਂ ਦੀ ਗੱਲ ਕਰੀਏ ਤਾਂ ਸਭ ਤੋਂ ਵੱਧ ਜ਼ਮੀਨ ਹੈ ਜਿਹੜੀ ਪ੍ਰਕਾਸ਼ ਸਿੰਘ ਬਾਦਲ ਕੋਲ ਹੈ, ਸਭ ਤੋਂ ਵੱਧ ਜ਼ਮੀਨ ਕੈਪਟਨ ਅਮਰਿੰਦਰ ਕੋਲ ਹੈ, ਸਭ ਤੋਂ ਵੱਧ ਜ਼ਮੀਨ ਹੈ ਜਿਹੜੀ ਸਿਮਰਨਜੀਤ ਮਾਨ ਕੋਲ ਹੈ, ਸਭ ਤੋਂ ਵੱਧ ਜ਼ਮੀਨ ਹਰਚਰਨ ਬਰਾੜ ਹੈ ਜਿਹੜਾ ਉਹਦੇ ਕੋਲ ਹੈ। ਉਹਦੇ ਨਾਲ ਨਾਲ ਜਿਹੜੀ ਫਰੀਦਕੋਟ ਦੇ ਰਾਜੇ ਦੀ ਜ਼ਮੀਨ ਹੈ, 7000 ਏਕੜ ਜਿਹੜੀ ਜ਼ਮੀਨ ਹੈਗੀ ਆ, ਔਰ ਜਿਹੜੀ ਸੰਗਰੂਰ ਦੇ ਵਿੱਚ 927 ਏਕੜ ਜ਼ਮੀਨ ਹੈ ਉਹ ਰਾਜੇ ਦੀ ਹੈਗੀ ਆ। ਕੀ ਅਸੀਂ ਇਹ ਜ਼ਗੀਰਦਾਰਾਂ ਦੀਆਂ ਜ਼ਮੀਨਾਂ ਨਹੀਂ ਸਮਝ ਸਕਦੇ? ਜਦੋਂ ਅਸੀਂ ਇਹ ਮੰਨਦੇ ਹੈਗੇ ਆ ਕਿ ਜਦੋਂ ਭਾਰਤ ਦਾ ਕਾਨੂੰਨ ਕਹਿੰਦਾ ਕਿ 17.5 ਏਕੜ ਤੋਂ ਵੱਧ ਜ਼ਮੀਨ ਕੋਈ ਰੱਖ ਨਹੀਂ ਸਕਦਾਗਾ, ਤਾਂ ਇੱਥੇ ਜ਼ਗੀਰਦਾਰੀ ਖਤਮ ਹੋਣੀ ਲਾਜ਼ਮੀ, ਕਿਉਂਕਿ ਹਜ਼ਾਰਾਂ ਏਕੜ ਜ਼ਮੀਨ ਹੈ ਜਿਹੜੀ ਉਹ ਆਮ ਛੋਟੇ ਕਿਸਾਨਾਂ ਮਜ਼ਦੂਰਾਂ ਦੇ ਵਿੱਚ ਵੰਡੀ ਜਾਣੀ ਚਾਹੀਦੀ ਆ। ਇਸ ਕਰਕੇ ਜਿਹੜੇ ਲੋਕ ਕਹਿੰਦੇ ਆ ਕਿ ਇੱਥੇ ਜ਼ਗੀਰਦਾਰ ਹੈ ਨਹੀਂਗੇ, ਤਾਂ ਜ਼ਗੀਰਦਾਰ ਬਾਦਲ ਕੇ, ਕੈਪਟਨ ਕੇ, ਅਮਰਿੰਦਰ ਕੇ ਸਭ ਜ਼ਗੀਰਦਾਰ ਨੇ, ਜਿਨ੍ਹਾਂ ਕੋਲ ਹਜ਼ਾਰਾਂ ਏਕੜ ਜ਼ਮੀਨ ਹੈ ਔਰ ਬਾਹਰਲੇ ਮੁਲਕਾਂ ਦੇ ਵਿੱਚ ਇਹਨਾਂ ਕੋਲ ਹਜ਼ਾਰਾਂ ਏਕੜ ਜ਼ਮੀਨ ਹੈ। ਇਸ ਕਰਕੇ ਇਹ ਸਾਰੀ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਇਹ ਆਮ ਕਿਸਾਨਾਂ ਮਜ਼ਦੂਰਾਂ ਦੇ ਵਿੱਚ ਵੰਡੀ ਜਾਣੀ ਚਾਹੀਦੀ।